ਵਾਲੀ ਕਰਾਉਣ। ਇੱਕ ਪੰਡਤ ਸੀ, ਵਧੀਆ ਵਿਦਵਾਨ ਪੰਡਤ ਸੀ, ਘਰੋਂ ਵੀ ਗੁੰਜਾਇਸ਼ ਸੀ ਪੂਰਾ ਉਹ। ਤੇ ਜੋ ਗੁੰਜਾਇਸ਼ ਸੀ, ਉਹਦੇ ਔਲਾਦ ਹੈ ਨਹੀਂ ਸੀ।
ਅੱਛਾ।
ਜਦੋਂ ਔਲਾਦ ਹੈ ਨਹੀਂ ਸੀ ਉਹਦੇ, ਉਹ ਭਾਈ ਪੰਡਤਨੀ ਨੂੰ ਕਹਿੰਦਾ ਵੀ ਆਪਾਂ ਹੁਣ ਬਿਰਧ ਅਵਸਥਾ 'ਚ ਹੋ ਗਏ, ਵੀ ਆਪਾਂ ਕੋਈ ਜੇ ਕੁੜੀ ਮਿਲ ਜੇ ਆਪਾਂ ਨੂੰ ਆਪਣੀ ਸੇਵਾ ਕਰਨ ਵਾਲੀ, ਫੇਰ ਲੋਟ ਹੈ।
ਹਾਂ।
ਉਹ ਕਹਿੰਦੀ ਆਪਾਂ ਨੂੰ ਕੁੜੀ ਕੌਣ ਦੇਊ, ਮੁੰਡਾ ਤਾਂ ਆਪਣੇ ਹੈ ਨਹੀਂ। ਕੁੜੀਆਂ ਵੀ ਮੁੰਡਿਆਂ ਨਾਲ ਹੀ ਮਿਲਦੀਆਂ ਨੇ। ਤੇ ਉਹ ਕਹਿੰਦਾ ਤੂੰ ਮੈਨੂੰ ਆਟਾ ਪਾ ਝੋਲੇ 'ਚ, ਵੀ ਮੈਂ ਜਾਵਾਂ ਕਿ ਪੰਜ ਚਾਰ ਪਿੰਡ ਪੁੱਛ-ਗਿੱਛ ਕਰਕੇ ਆਵਾਂ ਕਿਸੇ ਨੂੰ। ਆਪਣਾ ਕਿਹੜਾ ਰੱਬ ਵੇਚਿਆ, ਆਪਾਂ ਕਿਹੜਾ ਕਿਸੇ ਦੀ ਮਾੜੀ ਕੀਤੀ ਹੈ। ਵੀ ਕੋਈ ਨਾ ਕੋਈ ਤਾਂ ਰੱਬ ਮਿਹਨਤ ਪੱਲੇ ਪਾਊ ਜਦੋਂ ਆਪਾਂ ਸੱਚੇ ਦਿਲ ਨਾਲ ਜਾਵਾਂਗੇ। ਆਪਾਂ ਧੀ ਬਣਾ ਕੇ ਰੱਖਾਂਗੇ। ਉਹ ਕਹਿੰਦੀ ਤੇਰੀ ਮਰਜ਼ੀ ਹੈ, ਵਗ ਜਾ। ਉਹਨੇ ਭਾਈ ਆਟਾ ਪਾਤਾ, ਪੰਡਤ ਨੇ ਦੋ ਬੁੱਕ ਮੋਹਰਾਂ ਦੇ ਪਾ ਲਏ ਵਿੱਚ। ਜਦੋਂ ਮੋਹਰਾਂ ਦੇ ਪਾ ਲਏ, ਚਲੋ ਚੱਲ ਤੁਰਿਆ ਜਾਂਦਾ, ਪੰਜ ਚਾਰ ਪਿੰਡ ਲੰਘਿਆ, ਜਿੱਥੇ ਦਿਨ ਛਿਪ ਗਿਆ। ਉਹ ਕਹਿੰਦਾ ਵੀ ਕੋਈ ਮੁੰਡਿਓ ਪੰਡਤਾਂ ਦਾ ਘਰ ਹੋਵੇ, ਮੈਂ ਰੋਟੀ ਬਣਵਾਉਣੀ ਸੀ, ਆਟਾ ਮੇਰੇ ਕੋਲ ਹੈਗਾ। ਇੱਕ ਉੱਥੇ ਪਾਲੀ ਫਿਰਦਾ ਸੀ, ਉਹ ਕਹਿੰਦਾ ਬਾਬਾ ਹੋ ਸੀ ਪੰਡਤਾਂ ਦਾ ਘਰ।
ਅੱਛਾ।
ਉਦਾਂ ਹੀ ਵਗ ਜਾ। ਗਾਹਾਂ ਉਹ ਪੰਡਤ ਦੇ ਕੁੜੀਆਂ ਹੀ ਕੁੜੀਆਂ ਸੀ, ਮੁੰਡਾ ਉਹਦੇ ਹੈ ਨਹੀਂ ਸੀ। ਜਦੋਂ ਕਹਿੰਦਾ ਭਾਈ ਮੈਂ ਵੀ ਬ੍ਰਾਹਮਣ ਆ, ਮੈਂ ਤਾਂ ਪ੍ਰਸ਼ਾਦਾ ਛਕਣਾ ਸੀ, ਆਟਾ ਮੇਰੇ ਕੋਲੇ ਹੈਗਾ, ਮੈਨੂੰ ਦੋ ਰੋਟੀਆਂ ਲਾਹ ਕੇ ਦਿਓ। ਉਹਨੇ ਪੰਡਤਨੀ ਝੋਲਾ ਫੜਾਤਾ। ਜਦੋਂ ਉਹਨੇ ਝੋਲੇ 'ਚ ਹੱਥ ਮਾਰਿਆ ਪੰਡਤਨੀ ਨੇ, ਉਹ ਭਾਈ ਝੋਲੇ 'ਚੋਂ ਮੋਹਰਾਂ ਨਿਕਲ ਆਈਆਂ। ਉਹਨੇ ਆਖਿਆ ਵੀ ਪੰਡਤ ਗੁੰਜਾਇਸ਼ 'ਚ ਹੈ ਪੂਰਾ। ਉਹ ਤੇ ਭਾਈ ਆਟਾ ਉੱਥੇ ਹੀ ਛੱਡਿਆ, ਉਹ ਤਾਂ ਜਾ ਕੇ ਗੱਲਾਂ ਕਰਨ ਲੱਗ ਗਈ। ਜਦੋਂ ਗੱਲਾਂ ਕਰਨ ਲੱਗ ਗਈ, ਕਹਿੰਦੀ ਬਾਬਾ ਵੀ ਕੈ ਮੁੰਡੇ ਨੇ ਤੇਰੇ, ਕੈ ਪੁੱਤਰ ਨੇ ਤੇਰੇ? ਉਹ ਕਹਿੰਦਾ ਭਾਈ ਪੁੱਤਰ ਤਾਂ ਮੇਰੇ ਇੱਕੋ ਹੀ ਹੈਗਾ, ਉਹ ਗਿਆ ਜੀ ਪੜ੍ਹਨ ਗਿਆ ਹੋਇਆ। ਤੇ ਕਹਿੰਦੀ ਫਿਰ ਕਦੋਂ ਕੁ ਆਊਗਾ? ਕਹਿੰਦਾ ਭਾਈ 5 ਸਾਲ ਵੀ ਲੱਗ ਸਕਦੇ ਨੇ, 2 ਸਾਲਾਂ 'ਚ ਵੀ ਮੁੜ ਸਕਦਾ ਹੈ, 2.5 'ਚ ਵੀ ਮੁੜ ਸਕਦਾ ਹੈ। ਉਹਦੀ ਜਦੋਂ ਪੜ੍ਹਾਈ ਪੂਰੀ ਹੋਊ ਉਹਦੀ, ਉਦੋਂ ਆਊਗਾ। ਉਹ ਕਹਿੰਦੀ ਜੇ ਫਿਰ ਤੁਸੀਂ ਪਰਨਾ ਧਰ ਕੇ ਰਿਸ਼ਤਾ ਲੈ ਸਕਦੇ ਹੋ, ਜੇ ਮੈਂ ਆਪਦੀ ਕੁੜੀ ਦਾ ਸਾਕ ਕਰ ਦਿਆਂ? ਵੀ ਸਾਨੂੰ ਵੀ ਤੁਹਾਡੇ ਵਰਗੇ ਬੰਦੇ ਚਾਹੀਦੇ ਨੇ, ਭਲੇ ਮਾਨਸ ਬੰਦੇ। ਉਹ ਕਹਿੰਦਾ ਭਾਈ ਲੈ ਲਾਂਗੇ ਰਿਸ਼ਤਾ, ਜੇ ਤੂੰ ਇੰਨਾ ਕਰਦੀ ਐ ਤਾਂ ਰਿਸ਼ਤਾ ਲੈ ਲਾਂਗੇ, ਪਰਨਾ ਧਰਨਾ ਪਊਗਾ, ਹਜੇ ਆਉਂਦਾ ਤਾਂ ਹੈ ਨਹੀਂ ਮੁੰਡਾ, ਵਿਚਾਲੇ ਅਸੀਂ ਲਿਆਉਂਦੇ ਨਹੀਂ। ਉਹ ਕਹਿੰਦੀ ਕੋਈ ਗੱਲ ਨਹੀਂ, ਚਾਹੇ 2 ਸਾਲ ਨੂੰ ਆਵੇ, 4 ਸਾਲ ਨੂੰ ਹੋਵੇ, ਓਨਾ ਚਿਰ ਸਾਡੀ ਕੁੜੀ ਤੁਹਾਡੀ ਸੇਵਾ ਕਰੂਗੀ। ਉਹ ਤਾਂ ਭਾਈ ਘਰ ਨੂੰ ਮੁੜ ਗਿਆ ਤੇ ਦਿਨ ਬੰਨ੍ਹ ਗਿਆ। ਜਦੋਂ ਘਰ ਨੂੰ ਮੁੜ ਗਿਆ, ਪੰਡਤਨੀ ਨੂੰ ਜਾ ਕੇ ਕਹਿੰਦਾ ਵੀ ਆਪਣਾ ਕੰਮ ਤਾਂ ਬਣ ਗਿਆ, ਵੀ ਪਰਨੇ ਤੇ ਆਪਾਂ ਫੇਰੇ ਲੈ ਆਉਂਦੇ ਹਾਂ।
ਉਹ ਕਹਿੰਦੀ ਤੇਰੀ ਮਰਜ਼ੀ ਹੈ। ਪੰਜ ਚਾਰ ਬੰਦੇ ਲਗਿਆ ਰਿਸ਼ਤੇਦਾਰ, ਪਰਨੇ ਤੇ ਭਾਈ ਫੇਰੇ ਲਿਆਇਆ। ਆ ਕੇ ਪੰਡਤਨੀ ਨੂੰ ਕਹਿੰਦਾ, ਇੱਕ ਤਾਂ ਅੱਗ ਨਾ ਮੁੱਕਣ ਦੀ ਚੁੱਲ੍ਹੇ ਚੋਂ। ਅੱਛਾ। ਤੇ ਇੱਕ ਪਾਣੀ ਨਾ ਮੁੱਕਣ ਦੀ ਘੜੇ ਚੋਂ। ਅੱਛਾ। ਸਾਰਾ ਸਮਾਨ ਇਹਨੂੰ ਬੈਠੀ ਨੂੰ ਲਿਆ ਕੇ ਦੇਈਂ ਚੁੱਲ੍ਹੇ ਤੇ। ਅੱਛਾ। ਹੈਂ, ਜੇ ਕਿਸੇ ਗੁਆਂਢੀ ਦੇ ਨਾ ਜਾਵੇ।
ਠੀਕ ਹੈ।
ਉਹ ਕਹਿੰਦੀ ਸੱਤ ਵਚਨ। ਇੱਕ ਦਿਨ ਸਾਲ ਦੋ ਸਾਲ ਲੰਘੇ ਭਾਈ, ਉਹ ਅੱਗ ਦਬ ਦਬਦੀਆਂ ਹੁੰਦੀਆਂ ਬੁੜੀਆਂ ਅੱਗੇ। ਅੱਛਾ। ਉਹ ਅੱਗ ਦੱਬਣੋਂ ਭੁੱਲ ਗਈ। ਉਹਨੇ ਆਖਿਆ, ਮਾਂ ਜੀ ਨੂੰ ਮੈਂ ਕਿੱਥੇ ਠਾਊਂਗੀ, ਕੁੜੀ ਨੇ ਆਖਿਆ। ਉਹ ਗੁਆਂਢੀਆਂ ਤੋਂ ਅੱਗ ਲੈਣ ਬਾਗੀ। ਅੱਛਾ। ਜਦੋਂ ਗੁਆਂਢੀਆਂ ਤੋਂ ਅੱਗ ਲੈਣ ਬਾਗੀ ਤੇ ਉਹਦਾ ਭਾਈ ਜਾ ਕੇ ਉੱਥੇ ਜਿਹੜਾ ਕਹਿੰਦੀ, ਮਾਤਾ ਅੱਗ ਦੇ ਦਿਓ ਮੈਨੂੰ। ਉਹਨਾਂ ਦਾ ਬੁੜਾ ਉੱਠ ਖੜਿਆ ਗੁਆਂਢੀਆਂ ਦਾ। ਉਹ ਕਹਿੰਦਾ, ਕੌਣ ਹੈ? ਕਹਿੰਦੀ, ਇਹ ਤਾਂ ਆਪਣੇ ਪੰਡਤਾਂ ਦੀ ਬਹੂ ਹੈ। ਅੱਛਾ। ਤੇ ਕਹਿੰਦਾ, ਢਿੱਡੋਂ ਬਾਹਮਣੀ ਫੁੱਟੀ ਨਹੀਂ, ਕਹਿੰਦੀ ਵੀ ਇਹ ਪੈਂਦਾ ਬਗਾਨੀ ਕੁੜੀ ਨੂੰ ਡੰਡਤਾ ਇਹਨਾਂ ਨੇ। ਕਿਹੜਾ ਇਹਦੇ ਮੁੰਡਾ? ਪੰਜ ਚਾਰ ਗਾਲਾਂ ਕੱਢੀਆਂ ਉਹਨੇ ਬਾਹਮਣੀ ਨੂੰ। ਅੱਛਾ। ਤੇ ਉਹਨੇ ਤਾਂ ਲਿਆ ਕੇ ਚੱਪਣ ਚਲਾ ਕੇ ਮਾਰਿਆ। ਕਹਿੰਦੀ, ਪੁੱਤ ਬਣ ਗਈ ਚਾਹ? ਕਹਿੰਦੀ, ਦਿੰਨੀ ਆ ਨੇਕਰੂ ਤੁਹਾਨੂੰ, ਕਿਹੜਾ ਤੁਹਾਡੇ ਮੁੰਡਾ? ਤੁਸੀਂ ਮੈਨੂੰ ਵੀ 2 ਸਾਲ ਹੋ ਗਏ ਉਹਨੂੰ ਬਾਗੜਾ ਮਾਰੀ ਬੈਠੇ ਹੋ। ਹੈਂ? ਤੇ ਕਹਿੰਦੀ, ਪੁੱਤ ਮੁੰਡਾ ਹੈਗਾ, ਗਿਆ ਜੀ ਪੜ੍ਹਨ ਗਿਆ ਹੋਇਆ। ਕਹਿੰਦੀ, ਕਿਹੜਾ ਗਿਆ ਜੀ ਪੜ੍ਹਨ ਗਿਆ? ਉਹਨਾਂ ਦਾ ਬੁੜਾ ਦੱਸਦਾ ਸੀ ਮੈਨੂੰ। ਉਹਨੇ ਕਿਹਾ ਬਈ ਪਿਛੜ ਗਿਆ ਪੰਗਾ। ਅੱਛਾ। ਬੁੜੇ ਨੇ ਆਖਿਆ ਵੀ ਆਪਾਂ ਇਹਨੂੰ ਵੜਿਆ ਲਈਏ। ਕਹਿੰਦਾ, ਚੱਕ ਭਾਈ ਪੁੱਤ ਚਾਬੀਆਂ, ਸਾਰਾ ਕੁਝ ਤੇਰੇ ਹੀ ਹੈ। ਪੰਡਤ ਉੱਠ ਕੇ ਕਹਿੰਦਾ ਵੀ ਆਹ ਚੱਕ ਚਾਬੀਆਂ। ਉਹਨੇ ਪਹਿਲਾ ਜਿੰਦਾ ਖੋਲ੍ਹਿਆ, ਮੰਜੇ ਬਿਸਤਰਿਆਂ ਦਾ ਭਰਿਆ ਪਿਆ। ਦੂਜਾ ਜਿੰਦਾ ਖੋਲ੍ਹਿਆ, ਨਾਜ ਦਾ ਭਰਿਆ ਪਿਆ। ਤੀਜਾ ਜਿੰਦਾ ਖੋਲ੍ਹਿਆ ਭਾਈ, ਉਹ 'ਚ ਪੈਸੇ ਹੀ ਪੈਸੇ ਪਏ, ਸੋਨਾ ਪਿਆ, ਰੁਪਈਏ ਪਏ। ਜਦੋਂ ਚੌਥਾ ਵਾਰ ਖੋਲ੍ਹਿਆ ਉਹਨੇ, ਤਾਂ 16-17 ਸਾਲ ਦਾ ਮੁੰਡਾ ਪੰਡਤਾਂ ਦਾ ਗੜਵੀ ਹੱਥ 'ਚ ਨਹਾਈ ਜਾਂਦਾ ਪਰੜੇ ਤੇ ਬੈਠਾ। ਉਹਦਾ ਉਲਟ ਕੇ ਪੈਰੀਂ ਜਾ ਡਿੱਗੀ। ਕਹਿੰਦੀ, ਜੀ ਤੁਸੀਂ ਕਦੋਂ ਕਦੇ ਬੈਠੇ ਹੋ ਇੱਥੇ? ਕਹਿੰਦਾ ਵੀ ਜਦੋਂ ਦਾ ਤੂੰ ਮੇਰੇ ਮਾਂ ਪਿਓ ਨੂੰ ਤੰਗ ਕਰੀ ਜਾਂਦੀ ਹੈ, ਅੱਛਾ, ਮੈਂ ਉਦੋਂ ਦਾ ਬੈਠਾ।
ਠੀਕ ਆ।
ਤੇ ਕਹਿੰਦੀ, ਫਿਰ ਆਓ ਬਾਹਰ। ਕਹਿੰਦਾ, ਪਹਿਲਾਂ ਮਾਫੀ ਮੰਗ ਉਹਨਾਂ ਤੋਂ। ਅੱਛਾ। ਫੇਰ ਆਊਂ। ਭਾਈ ਉਹਨੇ ਪੰਡਤ ਤੇ ਪੰਡਤਨੀ ਤੋਂ ਮਾਫੀ ਮੰਗੀ। ਵੀ ਸਾਡਾ ਕਹਿਣ ਦਾ ਭਾਵ ਇਹੀ ਹੈ ਵੀ ਜਿਹੜਾ ਸੱਚਾ ਬੰਦਾ ਹੁੰਦਾ ਹੈ, ਉਹਦੀ ਰੱਬ ਮਦਦ ਕਰਦਾ ਹੈ, ਚਾਹੇ ਉਹ ਕਿੰਨੀ ਵੀ ਮੁਸੀਬਤ 'ਚ ਖੜਾ ਹੋਵੇ। ਜੇ ਪੰਡਤ ਸੱਚਾ ਸੀ, ਉਹਨੂੰ ਪੁੱਤ, ਉਹਨੂੰ ਮਾਲਕ ਨੂੰ ਪੁੱਤ ਦੇਣਾ ਪਿਆ।
ਦੇਣਾ ਪਿਆ।
ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਭਾਈ, ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰਿਓ, ਅੱਗੇ ਵਾਸਤੇ ਅਸੀਂ ਵਧੀਆ ਤੁਹਾਨੂੰ ਪੇਸ਼ ਕਰ ਸਕੀਏ।
ਪੇਸ਼ ਕਰ ਸਕੀਏ।